ਇਹ ਮੇਰਾ ਬਹੁਤ ਹੀ ਪਿਆਰਾ ਦੋਸਤ ਸੀ ਇਹ ਜਿਹੜਾ ਸੁਖਵਿੰਦਰ ਸਿੰਘ ਹੈ ਇਹ ਇਥੋਂ ਦੇ ਸਰਪੰਚ ਦਾ ਪੁੱਤਰ ਸੀ ਤੇ ਸਰਪੰਚੀ ਦਾ ਕੰਮ ਜ਼ਿਆਦਾਤਰ ਆਪ ਹੀ ਦੇਖਦਾ ਸੀ ਈਕਾ ਗਾਂਵ ਬਦੂ ਲੀਡਰ ਸੀਗਾ ਬੇਬਾਕ ਲੋਕਾਂ ਦੀ ਗੱਲ ਕਰਦਾ ਸੀ ਲੋਕਾਂ ਦੇ ਹੱਕਾਂ ਵਿੱਚ ਬੋਲਣ ਵਾਲਾ ਬੰਦਾ ਸੀ ਲੇਕਿਨ ਉਸ ਗੱਲਾਂ ਨੂੰ ਸਰਕਾਰ ਆਪਣੇ ਖਿਲਾਫ ਸਮਝਦੀ ਕਿਉਂਕਿ ਜਿਹੜਾ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਹੈ ਸਰਕਾਰ ਸਮਝਦੀ ਇਹ ਸਾਡੇ ਖਿਲਾਫ ਬੋਲਦਾ ਹੈ ਇਹ ਇਸ ਕਰਕੇ ਇਹਦਾ ਇਥੋਂ ਦੇ ਐਮਐਲਏ ਦੇ ਨਾਲ ਝਗੜਾ ਸੀ 2 2.5 ਸਾਲ ਪਹਿਲਾਂ ਐਮਐਲਏ ਦੀ ਬੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਉਹ ਗੱਲ ਕਿ ਐਮਐਲਏ ਨੇ ਕਿਹਾ ਕਿ ਲਫੜ ਮਾਰੋਗੇ ਇਹਨੂੰ ਪਾਸੇ ਕਰੋ ਤੇ ਉਹਦੇ ਖਿਲਾਫ ਐਮਐਲਏ ਕਾਫੀ ਬੋਲਿਆ ਤੇ ਬਾਅਦ ਚ ਐਮਐਲਏ ਨੇ ਉਹਦੇ ਖਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ ਤੇ ਫਿਰ ਉਹਦਾ ਅਸਲਾ ਲੈ ਲਿਆ ਗਿਆ ਉਹਨੂੰ ਨੇ ਹੱਥਾ ਕਰ ਦਿੱਤਾ ਗਿਆ ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨੇ ਹੱਥਾ ਕੀਤਾ ਗਿਆ ਸੀ ਉਹਦਾ ਹੀ ਸਿਕਿਉਰਟੀ ਲੈ ਕੇ ਉਸੇ ਤਰ੍ਹਾਂ ਇਹਦਾ ਹਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ ਉਹਨੂੰ ਪਹਿਲਾਂ ਲਾਲਚ ਦਿੰਦੇ ਆ ਜੇ ਲਾਲਚ ਜਣੀ ਆਉਂਦਾ ਤਾਂ ਧਮਕੀ ਦਿੰਦੇ ਆ ਜੇ ਧਮਕੀ ਜਣੀ ਆਉਂਦਾ ਤਾਂ ਪਰਚਾ ਕਰਦੇ ਆ ਫੇਰ ਪੁੱਛਦੇ ਤੁਸੀਂ ਸਾਡੇ ਮੁਤਾਬਕ ਚੱਲ ਲੈ ਜੇ ਫੇਰ ਨਹੀਂ ਚੱਲਦਾ ਫੇਰ ਜੇਲ੍ਹ 'ਚ ਭੇਜਦੇ ਆ ਜੇਲ੍ਹ ਜੇਲ੍ਹ ਵਿੱਚੋਂ ਵੀ ਆ ਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ ਲੋਕਾਂ ਦੀਆਂ ਗੱਲਾਂ ਆਪਣੇ ਆਪਿਆਂ ਕਰਨ ਤੋਂ ਨਹੀਂ ਹਟਦਾ ਚਾਹੇ ਉਹ ਪੱਤਰਕਾਰ ਹੈ ਚਾਹੇ ਕੋਈ ਲੀਡਰ ਹੈ ਚਾਹੇ ਕੋਈ ਆਮ ਬੰਦਾ ਹੈ ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ ਜਿਹੜਾ ਇਹ ਕਹਿੰਦੇ ਸ਼ਾਮ-ਦਾਮ-ਦੰਡ ਭੇਦ ਸਾਰਾ ਕੁਝ ਅਸੀਂ ਵਰਤਾ ਕੇ ਸੁਸੋਧੀਆਂ ਕਹਿੰਦਾ ਉਹੀ ਅੱਜ ਇਹਨਾਂ ਨੇ ਕੰਮ ਕੀਤਾ ਹੈ ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ ਜੀਨੇ ਸਕਿਉਰਿਟੀ ਖੋਈ ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ ਹੈ ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ ਤੇ ਜਦੋਂ ਐਫਆਈਆਰ ਹੋਈ ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ ਕੇਸ ਕਮਜ਼ੋਰ ਹੋ ਜਾਏਗਾ ਤੂੰ ਉਗੋਕੇ ਦਾ ਨਾਮ ਨਾ ਲਗਾ ਇਹ ਵਿੱਚ ਐਫਆਈਆਰ ਦੇ ਨਹੀਂ ਲਿਖਣਾ ਇਹ ਐਫਆਈਆਰ ਚ ਉਹਦਾ ਨਾਮ ਨਹੀਂ ਲਿਖਿਆ ਗਿਆ ਐਸੀ ਮੰਗ ਕਰਦੇ ਹਨ ਕਿ ਇਹ ਕੇਸ ਦੀ ਸੀਬੀਆਈ ਤੋਂ ਜਾਂਚ ਹੋਵੇ ਤੇ ਜਿਹੜਾ ਪਰਿਵਾਰ ਵੀ ਅਨਸਾਰ ਐਫ ਆਈ ਆਰ ਲਿਖੀ ਜਾਵੇ ਤੇ ਲਾਭ ਸਿੰਘ ਉਹਕੇ ਦਾ ਨਾਮ 120 ਵਿੱਚ ਪਾਇਆ ਜਾਵੇ ਠੀਕ ਤਨੀ ਸਾਹਿਬ ਇਹ ਜਿਹੜੀ ਗੱਲ ਹੈ ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਮੰਨੂ ਦੇ ਭੈਣ ਨੇ ਵੀ ਦੱਸੀ ਉਹਦੇ ਭਾਈ ਨੇ ਵੀ ਦੱਸੀ ਭੈਣ ਨੇ ਰੋ ਰੋ ਕੇ ਮਨੂ ਕਿਹਾ ਜੀ ਕਿ ਮੇਰਾ ਵੀਰ ਉਹਕੇ ਨੇ ਮਰਵਾਇਆ ਜੀ ਭਾਈ ਨੇ ਮਨੂ ਜੀ ਦਾ ਪਰਚਾ ਦਰਜ ਕਰਨ ਗਿਆ ਸੀ ਮੈਂ ਕਿਹਾ ਤੂੰ ਉੱਥੇ ਨਾਮ ਕੋਈ ਨਹੀਂ ਲਖਾਇਆ ਜੇ ਕੋਈ ਕਹਿੰਦਾ ਉਹ ਮਨੂ ਕਹਿੰਦਾ ਜੀ ਪੁਲਿਸ ਵਾਲੇ ਮਨੂ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ ਐਸੀ ਇਹ ਨਾਮ ਨਹੀਂ ਲਿਖਣਾ ਤੂੰ ਐਮ.ਐਲ.ਏ ਦਾ ਨਾਮ ਨਾਲ ਲਿਖਾ ਇਸ ਕਰਕੇ ਮੇਰੇ ਕਹਿ ਤੂੰ ਦਿੱਤਾ ਕੋਈ ਇਹ ਜਿਹੀ ਵੀ ਗੱਲ ਆਈ ਹੈ ਵੀ ਧਮਕੀਆਂ ਆ ਰਹੇ ਨੇ ਸੀ ਕੋਈ ਸਰਕਾਰ ਵੱਲੋਂ ਜਾਂ ਐਮ.ਐਲ.ਏ ਵੱਲੋਂ ਇਹ ਜਿਹੀ ਕੋਈ ਗੱਲ ਆਈ ਹੈ ਸਾਨੂੰ ਉਹ ਤਾਂ ਵੀਡੀਓ ਵਿੱਚ ਇਹ ਕਹਿ ਰਿਹਾ ਕਿ ਇੱਥੇ ਜਿਲੇ ਆਣਾ ਕਫਨ ਸਿਰ ਪਰ ਬੰਨ ਕੇ ਆਓ ਉਹਨੇ ਸ਼ਰੀਆ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਐਮ.ਐਲ.ਏ ਨੇ ਇਸ ਤੋਂ ਇਲਾਵਾ ਹਮੇਸ਼ਾ ਜੀ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਹਥਿਆਰ ਵਾਪਸ ਕਰ ਦੋ ਉਹ ਸਕਿਉਰਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ ਇਹਨਾਂ ਨੇ ਕਦੇ ਉਹ ਅਸਲਾ ਨਹੀਂ ਦਿੱਤਾ ਨਾ ਸ਼ੋਟੀ ਤੇ ਵੀ ਸਭ ਨਜਾਇਜ਼ ਅਸਲਾ ਫਰਿਆਨਾ ਹੋ ਗਿਆ ਪੰਜਾਬ ਦੇ ਵਿੱਚ ਆਮ ਤੌਰ ਤੇ ਕੋਈ ਮਰਜ਼ੀ ਇਹ ਦੇਖੋ ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ ਯੂਪੀ ਤੇ ਲਿਆਉਂਦੇ ਦਾ ਸੁਣੇ ਸੀ ਬਿਹਾਰ ਤੇ ਲਿਆਉਂਦੇ ਸੁਣੇ ਸੀ ਲੁਧਿਆਣੇ ਤੇ ਕਾਹਦਾ ਅਸਲਾ ਮਿਲ ਲੱਗ ਗਿਆ ਜੀ ਜੀ ਦਾ ਮਤਲਬ ਇਹ ਸਰਕਾਰ ਚ ਲੁਧਿਆਣੇ ਫਰੀ ਅਸਲਾ ਮਿਲ ਰਿਹਾ ਜਿਹੜਾ ਮਰਜ਼ੀ ਲਿਓ ਔਰ ਉਹ 22 ਦਿਨਾਂ ਦਾ ਡੱਬੇ ਚ ਭਾਈ ਨਜਾਇਜ਼ ਅਸਲਾ ਘੁੰਮ ਰਿਹਾ ਫੇਰ ਚਿੱਟਾ ਕਿੱਥੇ ਦੇ ਆ ਗਿਆ ਉਹਨੂੰ ਮੇਰੇ ਪੀਣ ਵਾਸਤੇ ਏ ਕਹਿੰਦੇ ਅਸੀਂ ਚਿੱਟਾ ਕਦਮ ਕਰਦਾ ਫਿਰ ਚਿੱਟੇ ਕੀ ਫਿਰਦਾ ਸੀ ਉਹ ਕਿੱਥੇ ਦੇ ਆ ਗਿਆ ਇਹਦਾ ਪੁਲਿਸ ਮੰਗ ਮੰਨ ਰਹੀ ਹੈ ਨਾ ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਗੱਲ ਨਹੀਂ ਰਹੀ ਹੈ ਸਰਕਾਰ ਦੀ ਇੱਥੇ ਫਰੋਤੀਆਂ ਐ ਇੱਥੇ ਗੈਂਗਸਟਰ ਐ ਇੱਥੇ ਕਤਲੋਗਾਰਤ ਐ ਇੱਥੇ ਹਰ ਬੰਦਾ ਡਰ ਤੇ ਭੈ ਦੇ ਵਿੱਚ ਰਹਿ ਰਿਹਾ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰਦਾ ਪੁਰਾਤੇ ਪਰਚੇ ਹੁੰਦੇ ਆ ਉਹ ਜਿਹੜਾ ਜਾਂਦਾ ਤੇ ਉਹਨੂੰ ਗੋਲੀਆਂ ਮਿਲਦੀਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਦੇਖਦੇ ਹੋ ਸਟੇਜਾਂ ਤੇ ਉਹ ਅਜੇ ਵੀ ਚੁਟਕਲੇ ਬਣਾ ਰਹੇ ਸਹਿਰਦ ਲੱਗਦੇ ਆ ਪੰਜਾਬ ਵਰਗੇ ਮੈਂ ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਜੀ ਲੋਕਾਂ ਨੂੰ ਪੰਜਾਬ ਦੇ ਲੋਕ ਇਹ ਬੱਕਰੀ ਗੱਲਾਂ ਮੇਰੀ ਲੋਕ ਮੰਨੇ ਨਹੀਂ ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ ਕਈ ਵਾਰ ਤਾਂ ਅੰਦਰੇ ਖੜ ਕੇ ਲਾ ਦਿੰਦਾ ਜਿੱਤਨਾ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਨੇ ਤੇ ਸਟੇਜ ਲਾ ਕੇ ਬੋਲਦਾ ਅੱਜ ਤੱਕ ਉਹਨੇ ਸਟੇਟ ਨਹੀਂ ਚਲਾਈ ਲੋਕਾਂ ਨੇ ਕੇਜਰੀਵਾੜ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਪਹਿਲਾਂ ਇਹਨਾਂ ਦਾ ਗਰਾਫ ਨਹੀਂ ਸੀ ਉੱਠਿਆ ਜਦ ਇਹਦਾ ਨਾਮ ਡਿਕਲੇਅਰ ਕਰਿਆ ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਦੇਖ ਕੇ ਵੋਟਾਂ ਪਾਈਆਂ ਇਹ ਅਸਲੀਅਤ ਹੈ ਲੇਕਿਨ ਭਗਵੰਤ ਮਾਨ ਨੇ ਇੱਕ ਦਿਨ ਵੀ ਰਾਜ ਨਹੀਂ ਕਰਿਆ ਰਾਜ ਉਹ ਹੀ ਕਰਦੇ ਆ ਇਹਦੇ ਵਾਸਤੇ ਜ਼ਿੰਮੇਵਾਰ ਉਹ ਨਹੀਂ ਹੈ ਜਿਹੜੇ ਅੱਜ ਕਤਲੋਗਾਰ ਤੇ ਇੱਥੇ ਲੁੱਟ ਕੇ ਲੈ ਜਾ ਰਹੇ ਐ ਜ਼ੁਮੇਵਾਰ ਭਗਵੰਤ ਮਾਨ ਐ ਜਿਹਦੇ ਗੋਡੇ ਟੇਕੇ ਹੋਏ ਐ ਲੋਕਾਂ ਨੂੰ ਨਹੀਂ ਸੀ ਪਤਾ ਐ ਇੰਨਾ ਕਮਜ਼ੋਰ ਬੰਦਾ ਐ ਇੰਨਾ ਡਰੂ ਬੰਦਾ ਐ ਇਹ ਬੰਦਾ ਅੰਦਰ ਵੜ ਜਾਏਗਾ ਲੋਕ ਅੱਜ ਜ਼ੁਮੇਵਾਰ ਸਾਰੀ ਗੱਲ ਵਾਸਤੇ ਭਗਵੰਤ ਮਾਨ ਐ ਕੇਗਰੀਵਾਲ ਨਹੀਂ ਉਹ ਤਾਂ ਆ ਹੀ ਲੁੱਟਣ ਆ ਉਹਨਾਂ ਦੇ ਜ਼ੁਮੇ ਉਹਨਾਂ ਨੇ ਤਾਂ ਲੁੱਟਣਾ ਹੀ ਐ ਕੱਲ੍ਹ ਐ ਕਿ ਖੋਟਾ ਸਿੱਕਾ ਆਪਣਾ ਭਗਾਨਿਆਂ ਨੂੰ ਕਹ ਦੋਸ਼ ਚੰਨੀ ਸਾਹਿਬ ਦਾ ਸਾਡਾ ਕੋਟਾ ਨਿਕਲਿਆ ਚੰਨੀ ਸਾਹਿਬ ਤੁਸੀਂ ਲੋਕ ਸਭਾ ਦੇ ਵਿੱਚ ਵੀ ਇਦਾਂ ਦੇ ਮੁੱਦੇ ਚੁੱਕੋਗੇ ਜਿਵੇਂ ਪਹਿਲਾਂ ਸਿੱਧੂ ਮੂਸੇਵਾਲੇ ਵਾਲੇ ਦਾ ਕਰਤਾਲ ਮੈਂ ਸਿੱਧੂ ਮੂਸੇਵਾਲੇ ਦਾ ਵੀ ਚੁੱਕਿਆ ਇਹ ਵੀ ਚੱਕਾ ਦਾ ਜਿੰਨੇ ਲੋਕਾਂ ਦੇ ਨਾਲ ਤੱਕੇ ਹੋ ਰਹੇ ਐਸੀ ਚੱਕਦੇ ਆ ਲੇਕਿਨ ਇਹ ਬਿਸ਼ਰਮ ਹੋਈ ਵੀ ਹੈ ਸਰਕਾਰ ਇਹਨਾਂ ਤੇ ਅਸਰ ਕੋਈ ਨਹੀਂ ਅੱਜ ਸਾਡਾ ਭਾਈ ਮਰਿਆ ਤਾਂ ਸਾਨੂੰ ਦੁੱਖਾਂ ਅੰਦਰ ਅੱਗ ਲੱਗੀ ਹੋਈ ਹੈ ਕਹਿੰਦੀ ਸਾਬ ਕਿਹਨੇ ਨਮੀ ਕਹਿੰਦੀ ਇਹ ਸਿਆਸੀ ਕਤਲ ਨਹੀਂ ਆ ਇਹ ਤਾਂ ਨਿੱਜੀ ਰੰਜਿਸ਼ ਦਾ ਮਾਮਲਾ ਸੀ ਐਸ਼ ਦਾ ਲੈਣ ਦੇਣ ਇਸ ਕਰਕੇ ਸੀ ਦੋਸਤ ਹੀ ਮਾਰ ਦਿੱਤਾ ਤੁਹਾਨੂੰ ਲੱਗਦਾ ਵੀਰ ਜੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਇਹ ਸੀਬੀਆਈ ਨੂੰ ਜਾਂਚ ਦੇਣ ਮਿੰਟਾਂ 'ਚ ਕੇਸ ਨਿਕਲੇਗਾ ਕਿ ਕੌਣ ਜ਼ਿੰਮੇਵਾਰ ਹੈ ਸਿਆਸੀ ਕਤਲ ਚੰਨੀ ਸਾਹਿਬ ਵੀ ਕਹਿੰਦੇ ਨਵੀਂ ਦੀ ਸ਼ੁਰੂ ਇਹ ਤਾਂ ਮੁੱਸੇ ਵਾਲੇ ਦਾ ਵੀ ਸਿਆਸੀ ਕਤਲ ਨਹੀਂ ਮੰਗਦੇ ਹਾਂ ਜੇ ਤੁਸੀਂ ਐਸੀ ਕਹਿੰਦੇ ਉਸ ਉਹਨਾਂ ਦੀ ਵੀ ਪੈੜ ਜਿਸ ਦੇ ਜਾਣੇ ਨਾ ਇਹਨਾਂ ਦੇ ਘਰ ਜਾਣੇ ਇੱਕ ਨਵੀਂ ਜੀ ਸ਼ੁਰੂ ਕਰਤੀ ਸੋਸ਼ਲ ਮੀਡੀਆ ਅਕਾਊਂਟਾਂ ਦੀ ਰੀਚ ਘਟਾਉਣੀ ਸ਼ੁਰੂ ਕਰਤੀ ਇਸ ਗੱਲ ਤੇ ਇਸ ਗੱਲ ਦੇ ਵਿੱਚ ਆਪਾਂ ਹੋਰ ਗੱਲ ਲਾ ਸਕਦੇ ਇੱਕ ਇੱਕ ਸਵਾਲ ਹੈ ਤੁਸੀਂ ਰਾਜ ਸਭਾ ਮੈਂਬਰ ਦੇ ਇੱਕੇ ਹੋਣੇ ਆ ਹੁਣੇ ਭੇਜਿਆ ਕੰਡਕਟ ਲਿਸਟ ਫਿਰ ਭੇਜ ਦਿੱਤੀ ਜੀ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਆਮ ਕਰਾਂਦੇ ਜਾਣਗੇ 7 ਦੇ ਕਰੀਬ ਦੇ ਆ ਇਹਨਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਡਿਪਟੀ ਸੀਐਮ ਸਾਡਾ ਬਲਕ ਫੂਟ ਵੀ ਬਲਕ ਫੇਰਾ ਫਿਰ ਨਹੀਂ ਗਿਆ ਕੋਈ ਅੱਸੀ ਚੇਰਾ ਫਿਰ ਨਹੀਂ ਗਿਆ ਨੂੰ ਇਹ ਸਿਰਫ ਉਹਨਾਂ ਨੂੰ ਕੈਂਡੀਡੇਟ ਬਣਾਉਂਦੇ ਜਿਨ੍ਹਾਂ ਕੋਲ ਪੈਸਾ ਹੈ ਜੀ ਪੈਸਾ ਲਿੰਦੇ ਨਹੀਂ ਲਿੰਦੇ ਇਹ ਇਹ ਜਾਣਨ ਜਾਂ ਲੋਕ ਜਾਣਨ ਲੇਕਿਨ ਅੱਜ ਤੱਕ ਸੱਤਾ ਦੇ ਵਿੱਚ 35% ਤੇ ਦਲਿਤ ਆਬਾਦੀ ਹੈ 20% ਤੇ OBC ਆਬਾਦੀ ਹੈ ਕਿਉਂ ਨਹੀਂ ਉਹਨਾਂ ਦਾ ਬੰਦਾ ਨਹੀਂ ਪਹਿਲਾਂ ਕਹਿੰਦੇ ਸੀ ਡਿਪਟੀ ਸੀਐਮ ਦਲਿਤ ਬਣਾਉਂਗੇ 4 ਸਾਲ ਹੋਣ ਨੂੰ ਆਏ ਵੀ ਉਹ ਵੀ ਨਹੀਂ ਬਣਾਇਆ ਹੁਣ ਸੱਤਾ 'ਚ ਕੋਈ ਵੀ ਦਲਿਤ ਰਾਜ ਸਭਾ ਦਾ ਸੱਤਾ ਜੋ ਇਕੋ ਲੈ ਲੈਂਦੇ ਆ ਵੈਸੇ ਬਣਦੇ ਇੱਥੇ ਚਾਰ ਹੈ ਤਿੰਨ ਬਣਾ ਲਓ ਨਹੀਂ ਤੇ ਤੁਸੀਂ ਤਿੰਨਾ ਇੱਕ ਵੀ ਨਹੀਂ ਦਿੱਤਾ ਇਹ ਸਰਕਾਰ ਦਲਿਤ ਵਿਰੋਧੀ ਸਰਕਾਰ ਹੈ ओबीसी ਵਿਰੋਧੀ ਸਰਕਾਰ ਹੈ ਪੰਜਾਬੀਆਂ ਵਿਰੋਧੀ ਸਰਕਾਰ ਹੈ ਕਿਸਾਨ ਵਿਰੋਧੀ ਸਰਕਾਰ ਹੈ ਕੋਈ ਵਰਗ ਲੈ ਲਓ ਅੱਜ ਇਹਨਾਂ ਤੋਂ ਤੰਗ ਬੈਠਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮੈਂ ਪਹਿਲਾਂ ਕਿਹਾ ਸੀ ਪਾਤੀਆਂ ਪੈਣੀਆ ਉਹ ਤੁਹਾਨੂੰ ਮੈਂ ਦਿਖਾਵਾਂਗਾ ਚੰਨੀ ਸਾਹਿਬ ਵਜੇ ਪੂਰੇ 24 ਘੰਟੇ ਵੀ ਨਹੀਂ ਹੋਏ ਉਸ ਤੋਂ ਪਹਿਲਾਂ ਹੀ ਜੋ ਪੁਲਿਸ ਦੇ ਬਿਆਨ ਆ ਰਹੇ ਆ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਆਪਸੀ ਦੋਸਤੀ ਸੀਗੀ ਉਹਨਾਂ ਦੀ ਤੇ ਪੈਸੇ ਦਾ ਲੈਣ ਦੇਣ ਸੀਗਾ ਤੁਹਾਨੂੰ ਨਹੀਂ ਲੱਗਦਾ ਜਿਵੇਂ ਬਾਕੀ ਕੇਸ ਪਹਿਲਾਂ ਇਹਨਾਂ ਨੇ ਠੰਡੇ ਵਾਸਤੇ ਪਾਤੇ ਇਸੇ ਤਰ੍ਹਾਂ ਦੇ ਨਾਲ ਕਿਸੇ ਇਹ ਨੌਜਵਾਨ ਨਾਲ ਨਾ ਹੋਵੇ ਜੀ ਹੋબે ਨਹੀਂ ਹੋ ਚੁੱਕੀ ਹੈ ਧੱਕਾ ਤਾਂ ਇਹ ਪਹਿਲਾਂ ਤਾਂ ਮਰਵਾ ਚੁੱਕੇ ਆ ਫਿਰ ਇਨਸਾਫ ਨਹੀਂ ਦੇ ਰਹੇ ਇਨਸਾਫ ਦੀ ਜਿਹੜੀ ਮੋਟਲੀ ਗੱਲ ਐ ਐਫ ਆਈ ਆਰ ਐ ਜਦੋਂ ਉਹੀ ਗਲਤ ਲਿਖਤੀ ਅੱਗੇ ਹੁਣ ਇਨਸਾਫ ਕਿੱਥੇ ਦੇ ਮਿਲਣਾ ਆਹ ਐਸੀ ਸੀਗੇ ਦਿਨ ਕਹਿੰਦੇ ਮਰਵਾਉਂਦਾ ਸਾਹਿਬ ਦਾ